ਸ਼ਕਰਪੁਰੀਆ ਇੱਕ ਕੰਨੀ ਦੇ ਫਰੰਦੀਪੁਰੀਏ, ਚਾਰ ਜਾਫਿਆਂ ਉੱਪਰ ਬੋਲਿਆ ਹੋਇਆ ਧਾਵਾ ਫਰੰਦੀਪੁਰੀਆ ਭੱਜ ਹਰ ਪਾਸੇ, ਹਰ ਪਾਸੇ, ਹਰ ਪਾਸੇ। ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਉਧਰ ਕਹਿੰਦੇ ਵੀ ਵੀਰ ਨੇ ਉਧਰ ਕਬੱਡੀ ਆਪਾਂ ਰੇਡਾਂ ਦੇ, ਆਪਾਂ ਜੱਫਿਆਂ ਦੇ ਮਾਇਆ ਲਾਉਣੀ ਹੈ, ਪਰ ਵੀਰ ਜੀ ਜ਼ਰੂਰ ਦੱਸ ਦੱਸ ਵਾਲਾ ਨਾਲ ਕਹਿੰਦਾ ਲਾਈਓ ਪੈਂਚਾਂ ਵਾਲਾ, ਉਧਰ ਕਹਿੰਦੇ ਚਰਚੇ ਵੱਡੇ ਨੇ, ਇਹ ਵੱਡਿਆਂ ਤੋਂ ਵੀ ਵੱਡੇ ਨੇ ਮੋਹਣਪੁਰ ਦੀ ਧਰਤੀ। ਫਤਾਹਪੁਰੀਆ, ਫਤਾਹਪੁਰੀਆ, ਫਰੰਦੀਪੁਰੀਏ ਦਾ ਝੇਲਾ ਆਪਾਂ ਸੇਵਾ ਦਾ ਰੱਖਾਂਗੇ। ਗੱਗੂ ਬੂਸੇ ਵਾਲਾ ਤੇ ਪੱਪਾ ਨੌਜਵਾਨ ਲਓ ਜੱਫਾ ਕਿ ਨਹੀਂ ਪੈ ਗਿਆ ਤੁਹਾਨੂੰ ਹੱਥ ਏ ਬੱਲੇ ਬੱਲੇ ਬੱਲੇ, ਵੱਡੀਆਂ ਗੱਲਾਂ ਹੋਣਗੀਆਂ। ਰਾਜੂ ਭਾਊ ਝੰਗ ਹੇ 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 ਟੱਕਰ ਹਰ ਪਾਸੇ, ਹਰ ਪਾਸੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਾਂ ਚੱਲੇ ਜੀ ਅੱਜ ਪਿੰਡ ਮੋਹਨਪੁਰ, ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਬਹੁਤ ਹੀ ਚੋਟੀ ਦਾ ਕਬੱਡੀ ਸ਼ੋਅ ਮੈਚ ਹੋਵੇਗਾ ਤੇ ਆਪਣਾ ਰਾਣਾ ਵੀਰ ਕਬੱਡੀ ਕਮੈਂਟਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਜਾ ਰਹੇ ਜੀ ਮੋਹਨਪੁਰਾ, ਧੰਨ ਧੰਨ ਬਾਬਾ ਜਵਾਹਰ ਦਾਸ ਜੀਆਂ ਦੀ ਯਾਦ ਦੇ ਵਿੱਚ ਧਾਰਮਿਕ ਜੋੜ ਮੇਲਾ ਤੇ ਖੇਡ ਮੇਲਾ ਹੋਣਾ ਹੈ। ਤੇ ਬਹੁਤ ਤਗੜਾ ਕਬੱਡੀ ਦਾ ਸ਼ੋਅ ਮੈਚ ਹੋਣ ਜਾ ਰਿਹਾ ਜੀ। ਇੱਕ ਪਾਸੇ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਪ੍ਰੋਪਰ ਟੀਮ ਲੈ ਕੇ ਆਵੇਗਾ ਤੇ ਵਿਰੋਧੀ ਟੀਮ ਹੋਵੇਗੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਡੀਪੀ ਸਾਹਿਬ।
ਤੋਤਾ ਸਿੰਘ ਵਾਲਾ,
ਦੋਵਾਂ ਟੀਮਾਂ 'ਚ ਟੌਪ ਟੌਪ ਦੇ ਸੋਨੀ ਮੱਲ ਆਉਣੇ ਆ।
ਹਾਂ,
ਤੇ ਅਮਰੀਕ ਖੋਸਾ ਕੋਟਲਾ ਸਾਡਾ ਵੀਰ ਉਹ ਵੀ ਪਹੁੰਚ ਰਿਹਾ।
ਉਹ ਵੀ ਦੱਸ ਦੇ ਰਹੇ,
ਲਾਉਣੇ ਆ ਜੀ ਰੌਣਕਾਂ ਜਾ ਕੇ ਆਪਾਂ।
ਹਾਂ, ਮਿਲਦੇ ਜੀ।
ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਮਹਾਰਾਜ ਨੇ ਗੱਡੀ ਦੀ ਦਾਤ ਬਖਸ਼ੀ ਹੈ।
ਨਹੀਂ ਬਾਬੇ ਹਾਂ, ਬਹੁਤ ਵਧੀਆ ਭਾਲਾ ਬੁੱਲਾ।
ਹਾਂ, ਖੇਡ ਕਬੱਡੀ ਨੂੰ ਸਲਾਮ।
ਹਾਂ, ਖੇਡ ਪ੍ਰਮੋਟਰਾਂ ਜਿਨ੍ਹਾਂ ਨੇ ਚਲੋ ਸੰਯੋਗ ਪਾਇਆ, ਵਧੀਆ।
ਸਾਰੇ ਵੀਰਾਂ ਦਾ
ਧੰਨਵਾਦ।
ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਮੋਹਨਪੁਰ, ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਹਾਂਜੀ, ਗਰਾਊਂਡ ਦੀ ਬਿਲਕੁਲ ਤਿਆਰੀ ਆ ਤੇ ਮਾਲਾ ਬੈਰੀਕੇਡ ਤਰਸੇਮ ਸੁਰ ਸਿੰਘ ਦੇ ਵਰਕਰਾਂ ਵੱਲੋਂ ਤਿਆਰੀ ਕੀਤੀ ਗਈ ਬੈਰੀਕੇਡ ਗਰਾਊਂਡ ਦੀ। ਅਤੇ ਇੱਕ ਪਾਸੇ ਟੀਮ ਹੋਵੇਗੀ ਫਰੰਦੀਪੁਰ, ਦੂਜੇ ਪਾਸੇ ਡੀਪੀ ਸੰਧੂ ਤੋਤਾ ਸਿੰਘ ਵਾਲਾ ਮੋਗਾ, ਤੇ ਬਹੁਤ ਵਧੀਆ ਚੋਟੀ ਦਾ ਮੈਚ ਹੋਵੇਗਾ। ਐਨ ਆਰ ਆਈ ਵੀਰਾਂ ਦਾ ਧੰਨਵਾਦ ਅਤੇ ਸਮੂਹ ਕਮੇਟੀ ਪਿੰਡ ਮੋਹਨਪੁਰ ਤੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ। ਅਤੇ ਐਨ ਆਰ ਆਈ ਵੀਰ ਤਰਸੇਮ ਸਿੰਘ ਸੋਨਾ ਯੂਕੇ, ਬਹੁਤ ਵਧੀਆ ਨੇ ਸੰਯੋਗ ਕਬੱਡੀ 'ਚ। ਤੇ ਦੂਜੇ ਪਾਸੇ ਹੈਪੀ ਵੀਰ ਮੋਹਨਪੁਰ, ਸਾਰਿਆਂ ਵੀਰਾਂ ਦਾ ਧੰਨਵਾਦ।
ਆਪ ਜਿੱਥੋਂ ਤੱਕ ਮੈਨੂੰ ਪਤਾ, ਇੱਕ ਪਿੰਡ ਆ ਬੀੜ ਬਾਬਾ ਬੁੱਢਾ ਸਾਹਿਬ ਦੇ ਲਾਗੇ ਬਾਸਰਕੇ, ਬਾਸਰ ਕੇ ਰਾਮੂਵਾਲ ਦੋ ਪਿੰਡ ਆ, ਸਾਡੇ ਬਘੇਲੇ ਵੀਰ ਦਾ ਪਿੰਡ, ਉੱਥੇ ਉਸ ਮੁੰਡੇ ਨੇ ਸ਼ੁਰੂਆਤ ਕੀਤੀ ਤੇ ਅੱਜ ਨੂੰ ਸਾਰੀ ਦੁਨੀਆ ਜਾਣਦੀ ਆ। ਡਾਕਟਰ ਰਣਜੀਤ ਸਿੰਘ ਜੀ ਰਾਣਾ, ਦੀਪ ਤਰਨ ਤਰਨ ਤੇ ਸਾਡਾ ਕਹਿੰਦੇ ਹਰਪਾਲ ਬਾਈ, ਹੈਪੀ ਬਿੱਟੂ ਬਾਈ, ਹਰਜੀਤ ਬਾਈ ਚੇਅਰਮੈਨ ਸਾਹਿਬ ਤੇ ਗਗਨ ਸਾਡਾ ਰਾਣੀਵਾਲਾ ਤੋਂ ਡਾਕਟਰ ਰਵੀ ਹੁਣਾਂ ਨੇ ਬਹੁਤ ਵੱਡੇ ਪਿਆਰ ਦਿੱਤੇ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਮਨਦੀਪ ਜੀ, ਵੱਡਾ ਐਲਾਨ ਹੋਣ ਲੱਗਾ ਹੈ। ਸਾਡਾ ਵੀਰ ਹੈ ਕਹਿੰਦੇ ਸੋਨੀ ਛੰਨਾ ਵਾਲਾ, ਐਨ ਕਹਿੰਦੇ ਮਾਝਾ ਅਪਡੇਟ ਪੇਜ ਚੱਲਦਾ ਸੋਨੀ ਛੰਨਾ ਵਾਲੇ ਵੀਰ ਦਾ। ਪੰਜਾਬ ਦੇ ਕੋਨੇ-ਕੋਨੇ ਤੇ ਕਬੱਡੀ ਹੁੰਦੀ ਹੋਵੇ, ਰੈਫਰੀਆਂ ਤੋਂ ਲੈ ਕੇ ਬੈਰੀਗੇਡ ਵਾਲਿਆਂ ਦਾ ਤੇ ਪਲੇਅਰਾਂ ਦਾ ਕੱਲਾ ਕੱਲਾ ਜ਼ਿਕਰ ਕਰਦਾ ਭਰਾ। ਤੇ ਆਉਣ ਵਾਲੇ ਸਮੇਂ 'ਚ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜਿਹਦੇ ਸਾਲਾਨਾ ਜੋੜ ਮੇਲੇ ਤੇ ਸੋਨੀ ਵੀਰ ਦਾ ਸੁੰਦਰ ਵਾਲ ਪੇਪਰ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਉਹ ਕਿੰਨਾ ਵੱਲੋਂ ਕੀਤਾ ਜਾਣਾ ਹੈ? ਸਾਡਾ ਕਹਿੰਦੇ ਵੱਡਾ ਵੀਰ ਹੈ ਅਵਤਾਰ ਸਿੰਘ ਬੱਬਾ, ਨਾਲ ਗੋਬਿੰਦ ਸੰਧੂ ਯਾਦ ਯੂ ਐਸ ਏ ਤੇ ਮੱਤਾ ਸਾਡਾ ਵੀਰ ਹੈ ਕਹਿੰਦੇ ਉਹਨਾਂ ਧਾਕੜ ਪ੍ਰਮੋਟਰਾਂ ਵੱਲੋਂ ਸੋਨੀ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਜਾਣਾ। ਲੈ ਵੀ ਸੋਨੀ, ਕੁਝ ਵੀ ਹੋ ਸਕਦਾ ਹੈ, ਵਾਲ ਪੇਪਰ ਤੇ ਹੈਗਾ ਹੈਗਾ, ਨਗਦ ਰਾਸ਼ੀ 'ਚ ਕੁਝ ਵੀ ਹੋ ਸਕਦਾ ਹੈ। ਤੇਰਾ ਹੱਕ ਬਣਦਾ, ਤੂੰ ਰਿਜ਼ਰਵ ਕਰਦਾ, ਤੇਰਾ ਸਨਮਾਨ ਆਉਣ ਵਾਲੇ ਸਮੇਂ 'ਚ ਪਵਿੱਤਰ ਧਰਤੀ ਸ੍ਰੀ ਗੋਇੰਦਵਾਲ ਸਾਹਿਬ ਦੀ ਵੱਡੇ ਪੱਧਰ ਤੇ ਕੀਤਾ ਜਾਵੇਗਾ। ਇਧਰਲੇ ਬੰਨੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਆ। ਧੰਨ ਧੰਨ ਬਾਬਾ।
ਦੋ ਤਿੰਨ ਦਿਨ ਸਮੇਂ ਵਿੱਚ ਤੀਹ ਤਰੀਕ ਭੱਜੀ ਹੋਣੀ ਹੈ, ਸਾਰੇ ਦਿਨ ਵਿੱਚ ਦਰਸ਼ਕਾਂ ਦੇ ਆਪਾਂ ਸੰਗਤਾਂ ਦੇ ਦਰਸ਼ਨ ਕਰਾਂਗੇ। ਉਹ ਪਹਿਲੀ ਕਬੱਡੀ ਰਾਣਿਆ ਰੂਪਾ ਜੋਗੇ ਵਾਲੀਆ, ਰੂਪਾ ਜੋਗੇ ਵਾਲੀਆ ਨੌਜਵਾਨ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲੀ ਦੀ ਟੀਮ ਦੀ ਤਰਫੋਂ ਰੇਡ ਪਾਈ ਹੈ ਬੱਬਾ ਸੁਰ ਸਿੰਘੀਆ ਪ੍ਰਭ ਸੰਧੂ ਔਰ ਸਾਹਮਣੇ ਯਤਨ ਕੀਤਾ ਨੌਜਵਾਨ ਨੇ, ਪਰ ਸਾਹਮਣੇ ਪੁਆਇੰਟ ਰੇਡ ਫੁੱਲ ਖੁਸ਼ਬੂ ਜਿਵੇਂ ਨਸ਼ਲੀ ਦੇ ਵਾਂਗ ਤਰ੍ਹਾਂ
ਤੈਨੂੰ ਪਿਆਰ ਕਰ। ਲਓ ਸਾਹਮਣੇ ਕਹਿੰਦੇ ਗਾਮੇ ਦਾ ਪੁੱਤਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇਹ ਬਾਲ ਮਸਲਾ ਮੇਰੇ ਮਿੱਤਰੋ, ਬਾਜ ਕਹਿੰਦੇ ਅਮਰੀਕਾ ਦੇ ਵਿੱਚ ਬੈਠਾ ਹੈ। ਉਹ ਸਾਡੀ ਜ਼ਿੰਦਗੀ ਵੱਜਣ ਲਾ ਕੇ ਮੈਂ ਅਮਰੀਕਾ ਵਾਲਿਆਂ ਨੂੰ ਤੇ ਪਿੰਡ ਵਿੱਚ ਵੱਜਣ ਲਾ ਕੇ ਮੈਂ ਅਮਰੀਕਾ ਵਾਲਿਆਂ ਨੂੰ। ਬੀਬੀ ਸਾਹਿਬ ਸਮਝਾ ਕੇ ਰੱਖੋ ਮੁੰਡਿਆਂ ਨੂੰ, ਨਾ ਬਹੁਤ ਵੱਡਾ ਬੀਬੀ ਸੰਧੂ ਦਾ। ਦੂਜੇ ਪਾਸੇ ਫਰੰਦੀਪੁਰੀਆ ਹੈ, ਕਈਆਂ ਦੀ ਕਹਿੰਦੇ ਵੀਹ ਬਾਈ ਸਾਲ ਉਮਰ ਹੋਣੀ ਹੈ, ਉਹ ਜੱਟ ਨੂੰ ਕਹਿੰਦੇ ਪੱਚੀ ਸਾਲ ਖੇਡਦੇ ਨੂੰ ਹੋ ਗਏ ਹੈ, ਕਈਆਂ ਦੀ ਵੀਹ ਬਾਈ ਸਾਲ ਉਮਰ ਹੋਣੀ ਹੈ।
ਆ ਮੁੰਡਿਆਂ ਨੂੰ ਸਾਡੇ ਬਾਰੇ ਕੀ ਪਤਾ ਏ। ਸੋਬਨ ਚੋਲਾ ਸਾਹਿਬ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਲਈ ਅੱਗੇ ਵੱਲ ਨੂੰ ਵਧਿਆ ਹੋਇਆ ਹੈ ਰਾਜੂ ਭਾਊ ਘਾਂਗੇ ਵਾਲਾ, ਪਰ ਸਾਹਮਣੇ ਜੋਗੇ ਵਾਲੀ ਦੇ ਨਾਲ ਟੱਕਰ ਹੋਈ ਹੈ।
ਤਾਖਾ ਕਬੱਡੀ ਬਿੰਦੂ ਦਾ ਸਵਾਹ ਵਾਲਾ ਪਿੰਡ ਹੈ। ਚਾਰ ਜਾਫਿਆਂ ਦੇ ਉੱਪਰ ਧਾਵਾ ਬੋਲਿਆ ਨੌਜਵਾਨ ਨੇ।
ਉਹ ਬਿੰਦੂ ਦਾ ਕਹਿੰਦੇ ਵੀ ਉਹ ਇਲਾਕਾ ਜਿਹੜੇ ਪਿੰਡਾਂ ਦੇ ਵਿੱਚ ਅੱਜ ਵੀ ਨਰਮੇ ਦੀਆਂ ਛੱਡੀਆਂ, ਅੱਜ ਵੀ ਪਾਥੀਆਂ ਦੇ ਘੀਰੇ, ਅੱਜ ਵੀ ਲੋਕੀ ਗੱਡੀਆਂ ਦੇ ਪੱਠੇ ਲੈ ਕੇ ਆਉਂਦੇ ਆ। ਇਹ ਕਹਿੰਦੇ ਉਹ ਇਲਾਕੇ ਦੇ ਵਿੱਚੋਂ ਆਇਆ ਅਬੋਹਰ ਫਾਜ਼ਿਲਕਾ ਜਲਾਲਾਬਾਦ। ਕਿੱਥੇ ਆ ਕਿੱਥੇ? ਮੱਧਦਾ ਰਹੀ ਦੇ ਸੂਰਜਾ ਚੱਲੀਏ ਦੇ ਜਿਹੜੇ ਸੰਤਰਾਂ ਨੂੰ ਦਸ ਦੀਆਂ ਗੱਲਾਂ ਚੱਲੀਆਂ ਨੇ। ਸਰਬਜੀਤ ਸੱਦਾ ਵੱਡਾ ਵੀਰ ਹੈ, ਬਹੁਤ ਵੱਡਾ ਮਾਣ ਦਿੱਤਾ ਨਗਰ ਨੇ। ਇਹ ਕਹਿੰਦੇ ਨੇ ਪ੍ਰਮਾਤਮਾ ਬਖਸ਼ਦਾ, ਇਹ ਕਿਸੇ ਕਿਸੇ ਦੀ ਸੇਵਾ ਲਾਉਂਦਾ ਵਾਹਿਗੁਰੂ, ਇਹ ਕਰਮਾਂ ਵਾਲੇ ਹੈ। ਸਾਰੇ ਪ੍ਰਬੰਧਕਾਂ ਦਾ ਧੰਨਵਾਦ, ਗ੍ਰਾਮ ਪੰਚਾਇਤ ਦਾ ਧੰਨਵਾਦ ਹੈ, ਬਹੁਤ ਵੱਡੀ ਮਿਹਨਤ ਕੀਤੀ ਹੈ। ਇਹ ਨਗਰ ਦੇ ਮੁੰਡੇ ਪਹਿਲਾਂ ਖੇਡੇ ਆ, ਅੱਜ ਵੀ ਕਹਿੰਦੇ ਚੜਾਈਆਂ ਦਿਲੋਂ ਬੁਲਾਵਾਂ ਨੇ। ਬਰੋਬਰ ਕਹਿੰਦਾ ਗੁਰਦੇਵ, ਇਹ ਕਹਿੰਦੇ ਫਰੰਦੀਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰ ਮਾਮੇ ਦੇ ਮੁੰਡੇ ਕਹਿੰਦੇ ਆ ਵੀ ਖੀਰਾ ਵਾਲੀ ਇਹ ਗੱਗੀ ਦਾ ਮੈਚ ਆਹ ਸਾਡੀ ਭੂਆ ਦੇ ਮੁੰਡੇ ਨਾਲ ਹੋ ਜਾਏਗਾ। ਨਾਲੇ ਪਰ ਸਿਸਟ
ਲਓ ਜੀਵਨ, ਆਓ ਸਾਹਮਣੇ ਲਓ ਜੀਵਨ ਘੜਕੇ ਵਾਲਾ, ਚੰਬੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਕਾਕਾ ਸ਼ਕਰਪੁਰੀਆ ਇੱਕ ਕੰਨੀ ਦੇ ਫਰੰਦੀਪੁਰੀਏ ਗੋਪੀ ਦੇ ਨਾਲ ਟੱਕਰ ਹੋਈ ਹੈ। ਉਹਦੇ ਦੀ ਧਰਤੀ ਦਾ ਰਾਇਆਰ ਜੁਗਰਾਜ ਸਿੰਘ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਕਦੇ ਖੁੱਡੀ ਚੀਮੇ ਵਾਲੇ ਸ਼ਹੀਦ ਭਾਈ ਜੁਗਰਾਜ ਸਿੰਘ ਜੀ ਦੀ
ਕਹਿੰਦੇ ਤੂਫਾਨ ਦੀਆਂ ਗੱਲਾਂ ਚੱਲੀਆਂ ਨੇ, ਉਹ ਕਹਿੰਦੇ ਮਿਸਾਲਾਂ ਬਣ ਗਏ ਨੇ ਜੁਗਰਾਜ ਸਿੰਘ ਜੀ ਤੂਫਾਨ, ਉਹ ਕਹਿੰਦੇ ਮਿਸਾਲਾਂ ਬਣ ਗਏ ਨੇ, ਮਿਸਾਲਾਂ ਬਣ ਗਏ ਨੇ। ਉਹਦੇ ਬੱਚਿਆਂ ਨੂੰ ਦੱਸੋ ਵੀ ਦੁਨੀਆ ਦੇ ਵਿੱਚ ਤਿੰਨ ਚਾਰ ਲੋਕਾਂ ਦੇ ਇਨਸਾਨ ਹੋਏ ਆ ਜਿਨ੍ਹਾਂ ਦੇ ਕਹਿੰਦੇ ਵੀ ਸੰਸਕਾਰ ਤੋਂ ਸਭ ਤੋਂ ਵੱਧ ਇਕੱਠ ਹੋਇਆ। ਇਹ ਕਹਿੰਦੇ ਮਾਝੇ ਨੂੰ ਮਾਣ ਮਿਲਿਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ। ਆਓ ਨੰਬਰ ਮੰਨਣਾ ਪੈਣਾ।
ਕੱਲੀ ਆ ਗਿਆ, ਕੱਲੀ ਆ ਗਿਆ, ਕੱਲੀ ਆ ਗਿਆ ਨਾ ਤਤਲੇ ਪਿੰਡ ਹੈ ਨੌਜਵਾਨ, ਤਤਲੇ ਪਿੰਡ ਵਾਲਾ ਗੁਰਸਾਹਿਬ ਅਮਰੀਕਾ ਵਾਲੇ ਦੇ ਪਿੰਡ ਦਾ ਪੰਗਾਲੀਆ ਪਰਿਵਾਰ ਦੀ ਸ਼ਾਨ। ਪਰ ਸਾਹਮਣੇ ਮੁੰਡਾ ਇਹ ਗਲੋਬਲ ਮੰਗੀ। ਲਓ ਸਾਹਮਣੇ ਗੋਦੜੀ ਪਿੰਡ ਵਾਲਾ ਟਰਾਈ ਕੀਤੀ ਮਨ ਜੋੜ ਗਿਆ। ਲਓ ਦੁੰਨੇ ਦਾ ਅਮਰੀਕ ਸਿਆ ਗੱਗੋ ਬੂਹਾ ਪਿੰਡ ਹੈ।
ਆਓ ਸਾਹਮਣੇ ਕਹਿੰਦੇ ਗੱਗੋ ਬੂਹੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਹ ਕਹਿੰਦੇ ਕਹਿੰਦੇ ਸੁਤਾਬੁਰੀਆ ਆਪਾਂ ਸਦਾ ਜਿਉਂਦਾ ਰੱਖਣਾ ਜੋਤਾ ਸਿੰਘ ਰਾਣਾ ਚਾਲਾ ਦੇ ਕਿਰਪਾਲੇ ਸਾਹਿਬ ਦੀ ਹੈ, ਗੱਲਾਂ ਹੁੰਦੀਆਂ ਰਹਿਣਗੀਆਂ। ਇਹ ਵੱਡੇ ਮੱਲਾਂ ਨੂੰ ਜਨਮ ਦੇਣ ਵਾਲੇ ਕਿਹੜੇ ਪਿੰਡ ਹੈ? ਅੱਜ ਮੋਹਣਪੁਰ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਲਓ ਸਾਹਮਣੇ ਲਾਡੀ ਇਹ ਸੁਭਰਾਵਾਂ ਵਾਲਾ, ਇਹ ਵੀ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਇਹਦੀ ਵੀ ਚੜਾਈ ਆ, ਇਹਦੀ ਵੀ ਕਹਿੰਦੇ ਘਰ ਘਰ ਦੇ ਵਿੱਚ ਗੱਲਾਂ ਨੇ। ਇਹਦਾ ਜ਼ਿਲ੍ਹਾ ਫਿਰੋਜ਼ਪੁਰ ਰੂਪਾ ਮਾਨ ਹੈ।
ਜੋਗੇਵਾਲ ਪਿੰਡ ਹੈ ਨੌਜਵਾਨ ਦਾ, ਜਿੱਥੋਂ ਦਾ ਪੱਪੂ ਜੋਗੇ ਵਾਲੀਆ ਆਪਣੇ ਸਮੇਂ ਦੀ ਕਬੱਡੀ ਖੇਡਿਆ। ਲਓ ਚਾਰ ਜਾਫੀਆਂ ਉੱਪਰ ਬੋਲਿਆ ਹੋਇਆ ਧਾਵਾ ਫਰੰਦੀਪੁਰੀਆ ਭੱਜ ਹਰ ਪਾਸੇ, ਹਰ ਪਾਸੇ, ਹਰ ਪਾਸੇ।
ਵਾਹ ਕਬੱਡੀ ਦਾ ਵੀ ਕਦੇ ਵੀ ਭੁੱਲ ਸਕਦੇ ਆ। ਇਹ ਟੱਕਰ ਕਹਿੰਦੇ ਉਨੱਤੀ ਅਠਾਈ ਸਕਿੰਟ ਤੱਕ ਹੋਈ ਹੈ, ਇਹ ਟੱਕਰ ਲਾਸਟ ਸਕਿੰਟਾਂ ਤੱਕ ਹੋਈ ਹੈ। ਇਧਰ ਕਹਿੰਦੇ ਵਿੱਕੀ ਦਾ ਪਿਆਰ ਕਹਿੰਦੇ ਦਸ ਰੁਪਏ ਦੇ ਮਹਾਵੀਰ ਸਰਪੰਚ ਦੇ ਨਾਲ ਤੇ ਜਿਨ੍ਹਾਂ ਨਾਲ ਖੜੇ ਅਸੀਂ ਖੁੱਲ ਕੇ ਖੜੇ ਕੀ ਹੋਣਗੇ ਨਤੀਜੇ, ਸਾਰਾ ਭੁੱਲ ਕੇ ਖੜੇ ਆ। ਕਿਸੇ ਨੇ ਜ਼ਿੰਮੇਵਾਰੀ ਆ ਕਹਿੰਦੇ ਬਿੱਲਾ ਹੋਣੇ ਸਾਡੀ ਜ਼ਿੰਦਗੀ ਦਾ ਰੇਡ ਪੈ ਗਈ ਉਹ ਵੀਰਿਆ।
ਸਿੰਘ ਸੌ ਸਾਰਕ ਦੇ ਪਿੰਡ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਕਾਕਾ ਸ਼ੰਕਰਪੁਰੀਆ ਜਿਹੜੇ ਜਲੰਧਰ ਦੀ ਧਰਤੀ ਦਾ। ਲਓ ਜੱਫਾ ਕਿ ਨਹੀਂ ਕਰੂ ਕਮਾਲ ਅੱਜ ਦੇ ਕੱਟ, ਕਦੀ ਉੱਤੇ ਕਦੀ ਥੱਲੇ ਕਬੱਡੀ 'ਚ ਬੱਲੇ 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 ਬੱਲੇ। ਇਹ ਭਰ ਲਿਆ
ਵੇਖੋ ਲਓ ਸਾਹਮਣੇ ਕਹਿੰਦੇ ਹੋਰ ਆਹ ਜੋਬਨ ਦੀ ਕਬੱਡੀ ਪੈ ਰਹੀ ਹੈ। ਰਾਜ ਕਹਿੰਦੇ ਅਮਰੀਕਾ ਦੇ ਵਿੱਚ ਨਾਮ ਹੈ ਜ਼ਿੰਦਗੀ ਦਾ ਵੱਡਾ ਵੀਰ ਹੈ। ਉਹ ਜਵਾਨਾਂ ਨੇ ਵੱਡੇ ਭਰਾ ਦੇ ਲਈ ਜਿਹਨਾਂ ਕਰਕੇ ਦਰਸ਼ਕਾਂ ਦੇ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਉਧਰ ਕਹਿੰਦੇ ਵੀ ਵੀਰ ਨੇ ਉਧਰ ਕਬੱਡੀ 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 ਕਬੱਡੀ
ਦਿਨ ਦਾ ਵੱਡਾ ਕਬੱਡੀ ਦਾ ਮੈਚ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਨੌਜਵਾਨ ਹਿੰਦੂ ਸਵਾਹ ਵਾਲਾ ਪਿੰਡ ਹੈ, ਜਿਵੇਂ ਬਾਈ ਅਮਰੀਕ ਨੇ ਦੱਸਿਆ ਕਿ ਉੱਥੇ ਅੱਜ ਵੀ ਗੱਡਿਆਂ ਦੇ ਭੱਥੇ ਆਉਂਦੇ ਆ, ਪਰ ਸੁੱਖ ਭੰਗਾਲੇ ਵਾਲਾ ਬਲਜੀਤ ਭੰਗਾਲੇ ਦੇ ਪਿੰਡ ਦਾ ਮੁੰਡਾ। ਕਬੱਡੀ ਗੁਰੂ ਦਾ ਖਾਲਸਾ ਗੁਰਦੇਵ ਸਿੰਘ ਫਰੰਦੀਪੁਰੀਆ ਨੌਜਵਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ, ਖਿਲਾਰੀਆਂ ਹੋਈਆਂ ਬਾਹਾਂ, ਕਲੈਰੀ ਮੋਰ ਬਣਿਆ ਹੋਇਆ ਹੈ, ਚਾਰ ਨੇ ਸੋਨੇ ਜੋਗੇ ਵਾਲੀਆਂ ਵਰਗੇ। ਹੁਣ ਵੇਖਾਂਗੇ ਕਿਹੜਾ ਨੌਜਵਾਨ। ਲਓ ਜੱਫਾ ਅਰਜੁਨ, ਤੇਰਾ ਗਗੜੇਵਾਲ ਪਿੰਡ ਹੈ ਤਾਂ ਕਹਿ ਬੈਂਕਾਂ ਵਾਲੇ ਬਾਜੂ ਨੂੰ ਜੱਫਾ ਲਾਉਣਾ ਪੈਣਾ ਏ। ਬੈਂਕਾਂ ਵਾਲੇ ਬਾਜੂ ਦੇ ਨਾਲ ਹੋਈ ਟੱਕਰ ਮੇਰੇ ਮਿੱਤਰੋ, ਅੰਬੇ ਦਾ ਉਸਤਾਦ ਪਰ ਸਾਹਮਣੇ ਅਮਰੀਕ ਸਿੰਘ।
ਆਓ ਸਾਹਮਣੇ ਕਹਿੰਦੇ ਆ ਨੌਜਵਾਨ ਨੇ ਮੋਟਰਸਾਈਕਲ ਜਿੱਤੇ ਹੋਏ ਨੇ। ਇਹ ਕਹਿੰਦੇ ਕਈ ਮੇਲਿਆਂ ਦਾ ਫੈਸਲਾ ਆਹ ਸੁੱਖਾਂ ਦਾ ਟੰਬਾ ਫੜ ਕੇ ਇਹਨੇ ਗਰੀਬੀ ਘਰੋਂ ਕੱਢੀ ਹੈ। ਆਹ ਸੁੱਖਾਂ ਦਾ ਟੰਬਾ ਫੜ ਕੇ ਇਹਨੇ ਗਰੀਬੀ ਘਰੋਂ ਕੱਢੀ ਹੈ। ਇਹ ਕਹਿੰਦੇ ਨੌਜਵਾਨ ਇਹ ਜੀਵਨ ਕਹਿੰਦੇ ਧੜਕੇ ਵਾਲਾ ਮੇਰੇ ਮਿੱਤਰੋ। ਆਹ ਸਭ ਲਈ ਦੁਆਵਾਂ ਨੇ। ਮੈਨੂੰ ਮੈਂ ਤਾਂ ਇੱਕ ਹੀ ਗੱਲ ਕਹਿੰਦਾ ਵੀ ਪਿਛਲਾ ਬਾਜ ਨੂੰ ਵੀ ਮੇਲਾ ਚੋਟੀ ਦਾ ਲਓ ਸੁੱਖ।
ਲਓ ਯੁਵਰਾਜ ਕੋਟ ਬੁੱਢੇ ਦੀ ਧਰਤੀ ਦਾ ਵੀਰ ਤਰਸੇਮ ਸਿੰਘ ਸੋਨੂ ਯੂਕੇ ਵਾਲਾ ਭਰਾ ਕਹਿੰਦਾ ਆਪਾਂ ਰੇਡਾਂ ਦੇ ਆਪਾਂ ਜੱਫਿਆਂ ਦੇ ਮਾਇਆ ਲਾਉਣੀ ਹੈ, ਪਰ ਵੀਰ ਜੀ ਜ਼ਰੂਰ ਦੱਸ ਦੱਸ ਦਿਓ ਜੇ ਹੈਪੀ ਵੀਰ ਤੋਲ ਆ ਰਹੀ ਹੈ ਆਪਾਂ ਵੀਰ ਦੇ ਸਰਦਾਰ ਚਰਨਜੀਤ ਸਿੰਘ ਜੀ, ਇਲਾਕੇ ਭਰ ਦੀ ਸੰਗਤ ਚੱਲ ਕੇ ਆਈ ਹੈ। ਢੇਰ ਸਾਰੀਆਂ ਮੁਬਾਰਕਾਂ ਤੁਹਾਡੇ ਸਾਰੇ ਨਗਰ ਨੂੰ, ਸਮੂਹ ਗ੍ਰਾਮ ਪੰਚਾਇਤ ਨੇ, ਮੇਲਾ ਪ੍ਰਬੰਧਕ ਕਮੇਟੀ ਨੇ। ਆਪਾਂ ਸੇਵਾਦਾਰ ਰੱਖਾਂਗੇ। ਫਰੰਦੀਪੁਰੀਆ।
ਉਹ ਕਿਸੇ ਨੇ ਪੁੱਛ ਲਿਆ ਕਹਿੰਦੇ ਕੀ ਆਉਂਦਾ ਕਹਿੰਦੇ ਫਰੰਦੀਪੁਰੀਆ, ਉਧਰ ਕਹਿੰਦੇ ਵੀ ਸੈਂਡੀ ਸਾਈਪਰਸ ਤੇ ਬਲਦੇਵ ਸਾਈਪਰਸ, ਉਹਦੇ ਨੇ ਫਰੰਦੀਪੁਰੀ ਦਾ ਸਨਮਾਨ ਅੱਜ ਇੱਕੀ ਹਜ਼ਾਰ ਦੇ ਨਗਦ ਰਾਸ਼ੀ ਨਾਲ ਕਰਨਾ ਹੈ। ਉਹ ਕਹਿੰਦੇ ਵੀ ਜੱਫੇ ਤੇ ਇੱਕ ਹਜ਼ਾਰ ਵੀ ਦਿੱਤਾ ਜਾਵੇਗਾ, ਜੱਫੇ ਤੇ ਇੱਕ ਹਜ਼ਾਰ ਵੀ ਦਿੱਤਾ ਜਾਣਾ ਹੈ। ਫਿਰ ਉਧਰ ਕਹਿੰਦੇ ਪੜਾਕੇ ਪੈਂਦੇ ਨੰਬਰ ਰੇਡਰ ਦੇ ਸੇ ਇਹ ਜੱਗੇ ਪੂਹੇ ਵਾਲੇ ਪੂਹੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਲੈ ਵੀ ਸਾਊਂਡ ਵਾਲੇ ਵੀਰ ਜੀ, ਆਵਾਜ਼ ਖੋਲ ਦਈਏ, ਆਵਾਜ਼ ਖੋਲ ਦਈਏ। ਏਕਮ ਦੇ ਤਿੰਨ ਜੱਫੇ ਤਰਸੇਮ ਸਿੰਘ ਯੂਕੇ ਲੱਗਣ ਜਾ ਰਿਹਾ ਜੱਫੇ ਦੇ ਨਾਲ ਲੱਗੀ ਹੈ ਏਕਮ ਤੇ ਦੁੱਲਾ, ਦੁੱਲਾ ਤੇ ਏਕਮ।
ਇਹਨੇ ਉਧਰ ਖੜੀ ਕਿਸੇ ਆਹ ਤੰਦੂਰ ਚੰਗੇਰੇ ਪੈਣਗੇ, ਤੰਦੂਰ ਚੰਗੇਰੇ ਪੈਣਗੇ। ਜਿਹਨੇ ਲਾਡੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰੇ ਪਿਆਰ ਵਰ ਪਿਆਰ ਨੇ, ਹਰ ਚਾਰਾਂ ਦੇ ਅੱਗੇ ਦੇਖਾਂਗੇ ਵੀ ਕੌਣ ਉਹ ਡਾਲਿਆ ਉਹ ਕਬਦਾ ਝੁੱਟਿਆ ਸੈੱਟ ਕਰ ਮੇਰਾ ਵੀਰ ਬਣਿਆ ਹੈ ਟੱਕਰ ਸਿਰੇ ਦੀ। ਦੀਪ ਢਿੱਲੋਂ ਤੇ ਜੈਸਮੀਨ ਅਖਤਰ ਦਾ ਖੁੱਲਾ ਖਾਣਾ ਲੱਗੇਗਾ ਸ਼ਾਮ ਨੂੰ। ਵੱਡਾ ਕਬੱਡੀ ਦਾ ਸ਼ੋਅ ਮੈਚ ਇਕੱਤੀ ਜੁਲਾਈ ਨੂੰ ਪੱਥਲ ਸਹਿਜਾ ਦੀ ਧਰਤੀ ਤੇ ਹੋਵੇਗਾ। ਉੱਥੋਂ ਦੇ ਵੀ ਸੰਗਤਾਂ ਨੂੰ ਖੁੱਲੇ ਸੱਦੇ ਆ। ਪਰ ਰੂਪਾ ਜੋਗੇ ਵੇਖੋ ਫਤਾਹਪੁਰੀਆ, ਫਤਾਹਪੁਰੀਆ, ਫਰੰਦੀਪੁਰੀਏ ਦਾ ਝੇਲਾ ਲੁੱਟ ਗਿਆ ਮੇਲਾ।
ਆਓ ਸਾਹਮਣੇ, ਆਓ ਸਾਹਮਣੇ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਰੇ ਖਿਡਾਰੀ।
ਤਾੜੀਆਂ ਵੱਜ ਰਹੀਆਂ। ਨਿਸ਼ਾਨ ਸਾਡਾ ਵੀਰ ਹੈ ਤੇ ਜੋਧਾ ਮੋਹਨਪੁਰ ਨਿਸ਼ਾਨ ਕੈਨੇਡਾ। ਉਹ ਵੀਰ ਕਹਿੰਦੇ ਵੀ ਇੱਕ ਨੇ ਤਿੰਨ ਜੱਫੇ ਲੱਗਣਗੇ ਤੇ ਦੋ ਹਜ਼ਾਰ ਦਿੱਤਾ ਜਾਵੇਗਾ। ਜੀਵਨ ਵੀ ਇਹ ਤਿੰਨ ਕੌਡੀਆਂ ਦੇ ਜੋਧਾ ਅਮਰੀਕਾ ਨਹੀਂ, ਜੋਧਾ ਨਹੀਂ ਸਾਡੇ ਉਹਦੇ ਉੱਥੇ ਮੋਹਨਪੁਰ ਤੋਂ ਨੇ, ਉੱਥੇ ਰਾਜ ਅਮਰੀਕਾ ਮੰਨੇ ਹੋਣੀ ਵੀਰ ਤੇ ਨਾਲ ਚਾਰ ਹੋਣੀ, ਇਹ ਸਾਰੇ ਵੀਰ ਮਿਲ ਕੇ ਕਹਿੰਦੇ ਵੀ ਆਪਾਂ ਦੋ ਹਜ਼ਾਰ ਜੀਵਨ ਵੀ
ਏਕਮ ਦੇ ਤਿੰਨ ਜੱਫਾਂ ਦੇ ਉੱਪਰ ਤਰਸੇਮ ਸਿੰਘ ਸੋਨੂ ਯੂਕੇ ਨਾਲ ਲਵ ਦਿਵਸ ਕਰੀਆ। ਇਹ ਕਹਿੰਦਾ ਵੱਡੇ ਮਾਣ ਦਿੱਤੇ ਜਾਣਗੇ ਬੈਂਕਾਂ ਵਾਲੇ ਬਾਬੂ ਨੇ। ਕਾਕਾ ਸੱਜਣਪੁਰੀਆ ਹੇ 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 ਲੱਗਿਆ ਪਿਆ
ਗੁਰਜੀਤ ਸਿੰਘ ਜੀ ਚੀਮਾ ਸਾਹਿਬ, ਗੋਪੀ ਕਹਿੰਦਾ ਕੁਝ ਵੀ ਹੋ ਸਕਦਾ ਹੈ। ਗੋਪੀ ਜਿੱਦੇ ਹਰ ਜਾਂਦਾ ਮੈਚ ਉੱਤੇ ਵੀ ਉਹਨਾਂ ਦੀ ਚੜ੍ਹਾਈ ਹੁੰਦੀ ਜਿਹੜੇ ਜਿੱਤ ਕੇ ਜਾਂਦੇ ਆ, ਤੇ ਜਿੱਦੇ ਜਿੱਤ ਜਾਂਦੇ ਜਦੋਂ ਹੋਰੀ ਹੋਰੀ ਹੈ ਕਈ ਸਟਾਰ ਬਣਾਏ ਗੋਪੀ, ਉਹ ਵੀ ਸਟਾਰ ਬਣੇਗੇ ਜਿਹੜੇ ਤੇਰੇ ਤੋਂ ਭੱਜੇ, ਉਹ ਵੀ ਸਟਾਰ ਬਣੇਗੇ ਜਿਹਨੇ ਨੂੰ ਤੂੰ ਫੜਿਆ। ਫੇਰ ਕਰੇ ਪਰਮਾਤਮਾ, ਇਹ ਪਰਮਾਤਮਾ ਕਿਸੇ ਕਿਸੇ ਨੂੰ ਬਖਸ਼ਦਾ। ਲੋਕੀ ਘਰ ਘਰ ਜਾ ਕੇ ਗੱਲਾਂ ਕਰਦੇ ਵੀ ਅੱਜ ਗੋਪੀ ਨੇ ਫਲਾਨਾ ਸੱਟ ਲਿਆ, ਤੇ ਕੋਈ ਕਹਿੰਦਾ ਅੱਜ ਗੋਪੀ ਨੇ ਫਲਾਨਾ ਭੱਜ ਗਿਆ।
ਤੇ ਕੋਈ ਕਹਿੰਦਾ ਗੋਪੀ ਦੇ ਚੇਲੇ ਨੇ ਅਮਰੀਕ ਸਿੰਘ ਮੇਲਾ ਲੁੱਟ ਲਿਆ, ਗੱਲਾਂ ਇਹੀ ਚੱਲਦੀਆਂ। ਲਓ ਸਾਹਮਣੇ ਜੀਵਨ ਆਓ ਧੜਕੇ ਵਾਲਾ ਆਇਆ, ਜੀਵਨ ਤੇ ਗਿਆ ਜੀਵਨ। ਬੈਂਕਾਂ ਵਾਲੇ ਬਾਜੂ ਦੇ ਦੋ ਤਿੰਨ ਹਜ਼ਾਰ ਲੱਗਿਆ ਹੋਇਆ ਹੈ ਹਰਪਾਲ ਸਿੰਘ ਹੈਪੀ ਵੀਰ ਦਾ। ਫਿਰ ਤੋਂ ਬਹੁਤ ਬਹੁਤ ਧੰਨਵਾਦ ਬਲਦੇਵ ਸਾਈਪ੍ਰਸ, ਸੈਂਡੀ ਸਾਈਪ੍ਰਸ। ਕਹਿੰਦੇ ਆਪਾਂ ਫਰੰਦੀਪੁਰੀਏ ਗੋਪੀ ਨੂੰ ਅੱਜ ਇੱਕੀ ਹਜ਼ਾਰ ਦੇ ਕੇ ਨਵਾਜਣਾ ਹੈ। ਵੱਡੀਆਂ ਗੱਲਾਂ ਹੋਣਗੀਆਂ। ਰਾਜੂ ਭਾਊ ਢਾਂਗੇ ਵਾਲਾ ਇਹ ਲਾਊ ਜੱਫਾ ਕਿ ਨਹੀਂ? ਗੁਰਦੇਵ ਫਰੰਦੀਪੁਰੀਆ ਜੱਫਾ ਖਾ ਬੈਠਾ ਹੈ।
ਬੀਟੀ ਸੰਧੂ ਵੀ ਆਏ ਹੋਏ ਨੇ। ਅੱਜ ਚੋਟੀ ਦਾ ਮੈਚ ਹੈ, ਅੱਜ ਚੋਟੀ ਦੇ ਕੋਚ ਚੋਟੀ ਦੇ ਫਿਰੇ ਨੂੰ ਲੈ ਕੇ ਪਹੁੰਚੇ ਹੋਏ ਹੈ। ਬੀਟੀ ਸੰਧੂ ਵੀ ਆਏ ਹੋਏ ਨੇ, ਧੰਨਵਾਦ ਹੈ। ਉਧਰ ਮਾਨਪੁਰੀਆ ਕਹਿੰਦੇ
ਨੇ ਜੱਫੇ ਹੋਰ ਪਰਿਵਾਰ ਵਿੱਚੋਂ ਪਰ ਜੁੜੀਏ ਫਿਰ ਚੰਗਿਆ ਪਿੰਡਿਆਂ ਦੀ ਖੇਡ ਦੇ ਨਾਲ। ਲਓ ਦੁੱਲਾ ਕਹਿੰਦੇ ਗੱਗੂ ਮੂਸੇ ਵਾਲਾ ਤੇ ਪਤਾ ਨੌਜਵਾਨ ਲਓ ਜੱਫਾ ਕਿ ਨਹੀਂ ਪੈ ਗਿਆ ਤੁਹਾਨੂੰ ਹੱਥ। ਏ ਬੱਲੇ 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 ਬੱਲੇ, ਭੱਜ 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 ਦੁੱਲਿਆ, ਭੱਜਣ ਦੀ ਕਰਿਆ ਕਰ, ਮਾਈ ਦੇ ਕੱਟ ਵੱਜ ਗਿਆ ਧੋਲਾ।
ਆਹ ਸਾਹਮਣੇ ਸਵਾਲ ਕਹਿੰਦੇ ਕਦੇ ਜਗਰਾਜ ਸਿੰਘ ਆਹ ਕੋਟ ਖੁੱਡੇ ਵਾਲਾ ਕਹਿੰਦੇ ਹੋਏ ਮੇਰੇ ਮਿੱਤਰ ਬੱਟੇ ਦੇਖੇ ਨੇ ਥਾਪੀਆਂ ਵੱਜਦੀਆਂ ਚਾਰੋਂ ਪਿਆਰ ਨੇ। ਇੱਕ ਪਾਸੇ ਜੋਬੜਾ ਦੁਬਲੀ ਵਾਲਾ, ਨਾਲ ਕਹਿੰਦੇ ਨੌਜਵਾਨ ਬੈਂਕਾਂ ਵਾਲਾ, ਰਿਬਰ ਕਹਿੰਦੇ ਚਰਚੇ ਵੱਡੇ ਨੇ, ਇਹ ਵੱਡਿਆਂ ਤੋਂ ਵੀ ਵੱਡੇ ਨੇ। ਮੋਹਣਪੁਰ ਦੀ ਧਰਤੀ ਕੱਖ ਬਹੁਤ ਵੱਡਾ, ਸੱਜੇ ਖੱਬੇ ਉੱਤੇ ਥੱਲੇ ਜ਼ੋਰ ਤੇ ਲਿਆ ਸਿਆ
ਪਾਲ ਸਿੰਘ ਕਬੱਡੀ ਦਾਇਆ ਸਿੰਘ ਸਾਰਗੜਾ ਪਿੰਡ ਹੈ ਤੇ ਅਮਰੀਕ ਵੀਰ ਇਹਦੇ ਪਿੰਡ ਦਸ ਅਗਸਤ ਨੂੰ ਵੱਡਾ ਖੇਡ ਮੇਲਾ ਹੋਣਾ ਹੈ ਤੇ ਉਸੇ ਦਿਨ ਮਾਲ ਚੱਕ ਦੀ ਧਰਤੀ ਤੇ ਹੀਰਾ ਮਾਲ ਚੱਕੀਆ, ਲਾਲੀ ਮਾਲ ਚੱਕੀਆ ਕਹਿੰਦਾ ਵੱਡਾ ਖੇਡ ਮੇਲਾ ਬਾਬਾ ਧੀਰਜ ਨਾਥ ਜੀ ਦੀ ਯਾਦ ਦੇ ਵਿੱਚ ਹੋਵੇਗਾ। ਇੱਕ ਪਾਸੇ ਨੌਜਵਾਨ ਕੋਟ ਧਰਮ ਚੰਦ ਦੀ ਧਰਤੀ ਦਾ ਹੈ, ਡੱਕਣ ਦੀ ਕੋਸ਼ਿਸ਼ ਕੀਤੀ ਹੈ।
ਸਾਹਮਣੇ ਕਹਿੰਦੇ ਫਿਰ ਕਬੱਡੀ ਪੈ ਰਹੀ ਹੈ। ਉਧਰ ਜੋਬਨ, ਉਧਰ ਸਾਡੇ ਵੀਰ ਨੇ ਨਿਸ਼ਾਨ ਕਿਲੇ ਦਾ ਜਿਹੜਾ ਮੋਹਣਪੁਰਾ, ਨਾਲ ਕਹਿੰਦੇ ਤਾਰ ਨੇ ਮੰਨੇ ਹਰੀ ਵੀਰ ਇਹ ਬਾਜ ਅਮਰੀਕਾ ਤੋਂ। ਇਹ ਕਹਿੰਦੇ ਵੀ ਇੱਕ ਨੇ ਤਿੰਨ ਜੱਫੇ ਦੋ ਹਜ਼ਾਰ।
ਜਿਹੜੇ ਫਿਰੋਜ਼ਪੁਰ ਦੀ ਧਰਤੀ ਦਾ ਨੌਜਵਾਨ ਅੱਗੇ ਵੱਲ ਨੂੰ ਵਧਿਆ ਕਬੱਡੀ ਪਾਉਣ ਦੇ ਲਈ।
ਹੈਂ ਟਾਈਮ ਥੋੜਾ ਰਹਿ ਗਿਆ, ਇੱਕ ਅੱਧਾ ਮਿੰਟ ਰਹਿ ਗਿਆ।
ਇੱਕ ਇੱਕ ਕੰਨੀ ਤੇ ਲੱਗਿਆ ਹੈ ਏਕਮ, ਇੱਕ ਕੰਨੀ ਦੇ ਹੈ, ਦੂਸਰੀ ਕੰਨੀ ਤੇ ਕਾਕਾ ਸ਼ਕਰਪੁਰੀਆ ਜਿਹਨੇ ਜਲੰਧਰ ਤੋਂ ਸੱਦਿਆ ਹੈ, ਪਰ ਆਦਾ ਭੰਗਾਲਾ ਪਿੰਡ ਹੈ। ਇਹ ਹੈ ਨੌਜਵਾਨ ਸੁੱਖ ਸੁੱਖ ਭੰਗਾਲੇ ਵਾਲਾ ਇਹਦਾ ਯੂਰਪ ਦੇ ਮੈਦਾਨਾਂ ਵਿੱਚ
ਅੱਜ ਦੇ ਪਰ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਬੈਂਕੇ ਵਾਲਾ ਕਹਿੰਦੇ ਬਾਜੀ ਤਿਆਰ ਬਰ ਤਿਆਰ ਹੈ। ਪੱਟੀ ਵਾਲਾ ਦੇ ਜੀਤ ਨਾਲ ਰਾਜੂ ਭਾਈ ਦਾ ਕਹਿੰਦੇ ਧਾਗਾ ਪਿੰਡ ਹੈ। ਆਹ ਭਾਂਜਿਆ ਰਾਜੂ ਭਾਈ, ਆਹ ਫਾਜ਼ਿਲਕਾ ਦੀਆਂ ਗੱਲਾਂ ਨੇ। ਇਹ ਬੜੀ ਦੂਰ ਤੋਂ ਚੱਲ ਕੇ ਆਇਆ। ਇਹ ਕੈਨੇਡਾ ਦੇ ਵਿੱਚ ਵੀ ਸੋਹਣਾ ਖੇਡਿਆ। ਇਹਦਾ ਸਵਾਹ ਵਾਲਾ ਪਿੰਡ ਹੈ, ਇਹਦਾ ਬਿੰਦੂ ਨਾਮ ਹੈ ਮੇਰੇ ਮਿੱਤਰੋ। ਉਹ ਬਿੰਦੂ ਕਹਿੰਦੇ ਸਵਾਹ ਵਾਲੇ ਪਿੰਡ ਦਾ ਕਬੱਡੀ ਪਾਉਣ ਦੇ ਲਈ ਵਧਿਆ। ਉਧਰ ਕਹਿੰਦੇ ਟਰਾਈ ਕੀਤੀ ਹੈ ਕਾਕਾ ਕਹਿੰਦੇ ਸ਼ਕਰਪੁਰੇ ਵਾਲਾ।
ਆਹ ਕਾਕੇ ਸ਼ਕਰਪੁਰੇ ਵਾਲਾ ਟਰਾਈ ਕਰਦਾ ਉਧਰ ਗੋਪੀ ਹੋਣੀ ਵੀਰ ਨੇ। ਗੋਪੀ ਮੈਂ ਤਾਂ ਕਹਿੰਦਾ ਜੇ ਮੁੰਡੇ ਕਹਿੰਦੇ ਤੇ ਕਰਦੇ ਸਟਾਰਟ ਵੇਖੀ ਜਾਓ, ਹੁਣ ਤੇ ਮੇਲਾ ਕਬੱਡੀ ਦੇ ਵਿੱਚ ਪੈਸਾ ਵੀ ਬਹੁਤ ਆ ਗਿਆ, ਗੱਡੀਆਂ ਮਿਲਦੀਆਂ ਨੇ। ਫੇਰ ਕਰੇ ਪਰਮਾਤਮਾ, ਉਹ ਦਿਨ ਦੂਰ ਨਹੀਂ ਜਦੋਂ ਕਬੱਡੀ 'ਚ ਜਹਾਜ਼ ਮਿਲਿਆ ਕਰਨਗੇ, ਉਹ ਦਿਨ ਦੂਰ ਨਹੀਂ। ਔਰ ਰੇਡ ਬਾਲਮ ਦੀ ਤੇ ਦੋ ਰਾਣੇ ਦੇ।
ਏ ਬਾਲਮ ਧੂੜ ਕੋਡੀਆਂ ਤੇ ਹੰਝੂਆਂ ਦੇ ਹਵਾ ਵਿੱਚ ਭਿੱਜਿਆ ਰੁਮਾਲ ਲੈ ਜਾ, ਕੋਈ ਤਾਂ ਨਿਸ਼ਾਨੀ ਮੇਰੀ ਜਾਂਦਾ ਜਾ। ਕੁਲਦੀਪ ਸਾਈਪ੍ਰਸ ਤੇ ਸੈਂਡੀ ਸਾਈਪ੍ਰਸ ਇਹ ਫਰੰਦੀਪੁਰੀ ਗੋਪੀ ਦਾ ਅੱਜ ਦੇ ਖੇਡ ਮੇਲੇ ਤੇ ਇੱਕੀ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਦੇ ਨਾਲ ਇਹ ਸਨਮਾਨ ਕੀਤਾ ਜਾ ਰਿਹਾ ਹੈ। ਕਿਰਪਾ ਹੈ ਧੰਨ ਧੰਨ ਬਾਬਾ ਜਵਾਹਰ ਲਾਲ ਜੀ ਦੀ। ਵੱਡੇ ਵੱਡੇ ਕਮਿਸ਼ਰੀ ਜਥੇ ਲੱਗੇ, ਗਿਆਨੀ ਗੁਰਜੰਟ ਸਿੰਘ ਬੈਂਕਾ ਦੀ ਵਰਗੇ, ਗਿਆਨੀ ਭਗਵੰਤ ਸਿੰਘ ਭਗਵਾਨ ਸੂਰਵੰਡੀਏ ਵਰਗੇ ਉਹਨਾਂ ਮਹਾਨ ਜਥਿਆਂ ਨੇ ਗੁਰੂ ਘਰ ਦੀ ਸਲਾਈ ਹੈ। ਇਧਰ ਪਾਸੇ ਸਰਦਾਰ ਸਰਦੂਲ ਸਿੰਘ ਮੱਲੀ ਦੇ ਸੁਪੁੱਤਰ ਦਾ ਮੇਲਾ ਰੌ ਚਾਰ ਖਿਡਾਰੀ ਤਿਆਰ ਬਰ ਤਿਆਰ ਨੇ ਕਿ ਅਰੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕ ਨੇ ਕੱਤੀ ਮੋੜਦਾ, ਰਾਜੇ ਖੇਲੇ ਡੌਂਕਾ ਬਗਾਨੇ ਪੁੱਤ ਦਾ, ਬਾਈ ਦਾ ਫਰਾਟਾ ਜਾਂ ਨੀਲੇ ਫੋੜਦਾ। ਆ ਬੱਲੇ ਬੱਲੇ, ਆ ਬੱਲੇ ਬੱਲੇ, ਜੋਗਲ ਗਿਆ ਸੋਨਾ, ਆ ਬੱਲੇ ਬੱਲੇ ਬੱਲੇ, ਆ
ਸੋਕਾ ਵਾਲੀਆਂ ਸੋਕਾ ਦੇ ਕਹਿੰਦੇ ਟੋਡਾ ਸਾਹਿਬ ਦਾ ਜੋਬਨ ਔਰ ਜੋਬਨ ਕਹਿੰਦੇ ਪੂਰੀ ਪੁੱਛ ਲੈ ਵੀ ਜ਼ਿੰਦਗੀ 'ਚ ਕਿਹੜੀ ਗੱਲ ਦਾ ਘਾਟਾ ਤੂੰ ਕੀ ਗਵਾਇਆ, ਕਹਿੰਦਾ ਸੁਖਮਨ ਦਾ ਘਾਟਾ ਕਦੇ ਪੂਰਾ ਨਹੀਂ ਹੋਣਾ।
ਪ੍ਰਧਾਨ ਪ੍ਰਧਾਨ।
ਕਹਿੰਦਾ ਜਦੋਂ ਭਰਾ ਤੁਰ ਜਾਂਦੇ ਆ ਮੇਲੇ ਫਿੱਕੇ ਫਿੱਕੇ ਲੱਗਦੇ ਆ। ਆਓ ਸਾਹਮਣੇ ਕਹਿੰਦੇ ਪੰਗਾ ਰੱਬ ਸਿੰਘ ਕਹਿੰਦੇ ਆਹ ਕਹਿੰਦੇ ਜੀਵਨ ਵੀ ਇੱਕ ਕਬੱਡੀ ਬਾਕੀ ਰਹਿ ਗਈ ਹੈ।
ਕਬੱਡੀ ਰਹਿ ਗਈ ਹੈ,
ਬਲਵੀਰ ਹੋਣੀ ਵੀਰ ਨੇ ਆਹ ਸਾਹਮਣੇ ਫਿਰ ਕਹਿੰਦੇ ਇਸ ਵੇਲੇ ਕਬੱਡੀ ਬੋਲ ਬਲਵੀਰ ਨੇ।
ਤਾਂ ਸਾਹਮਣੇ ਗੁਰਦੇਵ ਕਬੱਡੀ ਪਾ ਰਿਹਾ, ਫਰੰਦੀਪੁਰ ਦੀ ਧਰਤੀ ਆ। ਇੱਧਰ ਮਹਾਂਪੁਰਸ਼ ਵੱਡੇ ਪਿਆਰ ਆ, ਵੱਡੇ ਸਤਿਕਾਰ ਦੇ ਰਹੇ ਆ। ਆ ਬੱਲੇ ਬੱਲੇ, ਆ ਬੱਲੇ ਬੱਲੇ, ਰਾਜੂ ਭਾਊ ਘਾਂਗੇ ਵਾਲਾ ਦੁਨੀਆ ਕਬੱਡੀ ਦੀ ਫੈਰ ਕਰਨੇ ਕੀ ਚੜ੍ਹਦੀ ਦੀ ਲੰਘੇ। ਅੱਜ ਕਹਿੰਦੇ ਬਾਬਾ ਜੀ ਦੇ ਮੇਲੇ ਤੇ ਵੇਖ ਲੜਕਰੇ ਪੈਂਦੇ ਆਹ ਗੱਲਾਂ ਟਿਕਾਣੇ ਲੱਗ ਗਿਆ ਜੱਫਾ।
ਜੋਬਨ ਤੇ ਹੈ ਗਰਮੀ ਵੀ ਜੋਬਨ ਤੇ ਹੈ, ਪਰ ਕਿ ਮੇਲਾ ਵੀ ਐਨ ਚੋਟੀ ਦਾ ਮੇਰੇ ਮਿੱਤਰੋ। ਇਹਨਾਂ ਪਿੰਡਾਂ ਦੀ ਕਹਿੰਦੇ ਵੀ ਪਿੰਡਾਂ ਦੀ ਆਹ ਸਿਸਟਮ ਹੈ ਵੀ ਜਿੰਨੇ ਵੀ ਮੇਲੇ ਦਾ ਪਿੰਡਾਂ ਦੇ ਵਿੱਚ ਹੁੰਦੇ ਆ ਮੇਲੇ ਭਰਦੇ ਬਹੁਤ ਆ। ਹੁਣ ਦੇਖਾਂਗੇ ਵੀ ਤੀਹ ਤਰੀਕ ਨੂੰ ਖਾਣਾ ਕੀ ਬਣਦਾ, ਤੀਹ ਤਰੀਕ ਨੂੰ ਖਾਣਾ ਕੀ ਬਣਦਾ, ਕਹਿੰਦੇ ਵੀ ਧੁੰਮਾਂ 'ਚ ਕੀ ਬਣਦਾ। ਆਹ ਨੰਬਰ ਕਹਿੰਦੇ ਸੋਨੇ ਉਧਰ ਦੇ ਸੜਦਾ ਹੋਇਆ
ਮੇਰੇ ਭਾਜੀ ਬਲਵੀਰ ਬਾਹਰ ਔਰ ਰੇਡ ਪੈ ਗਈ, ਰੇਡ ਪੈ ਗਈ, ਰੇਡ ਪੈ ਗਈ ਕਿ ਮੋਹਣਪੁਰ ਮੇਲਾ ਲੱਗਦਾ, ਲੱਗਦਾ ਜਗਤ ਕਿਉਂ ਭਾਰੀ ਤੇ ਮੋਹਣਪੁਰ ਮੇਲਾ ਲੱਗਦਾ। ਜੋਗੇ ਲਿਆ ਕੁਲਵੰਤ ਕੋਚ ਦਾ ਚੰਗਾ ਖਿਡਾਰੀ ਕੋਸ਼ਿਸ਼ ਕਰ ਰਿਹਾ। ਲਓ ਸੋਨਾ ਜੋਗੇ ਲਿਆ, ਆਹ ਸੋਨਾ ਜੋਗੇ ਲਿਆ, ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਤਾੜੀਆਂ ਮਾਰ। ਸਿਰੇ ਦੀ ਆ ਆਹ ਮੁੰਡਾ ਕਹਿੰਦੇ ਮਸ਼ੀਨਾਂ ਰੱਖਣ ਦਾ ਸ਼ੌਂਕੀ ਆ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਨਾਲੀਆਂ ਨੇ ਕਬੱਡੀ ਪਾਉਣ ਦੇ ਲਈ ਦਇਆ ਸਰਾਂਗਰੇ ਵਾਲਾ ਵਧਿਆ ਹੋਇਆ। ਇਹ ਕਹਿੰਦੇ ਦਇਆ ਸਰਾਂਗਰੇ ਦੀ ਧਰਤੀ ਦਾ ਚਾਰ ਦੇ ਫਰੰਦੀਪੁਰੀਆ ਵੱਡਾ ਮੱਲ ਕਬੱਡੀ ਦਾ।
ਹੁਣ ਚੀਮੇ ਵਾਲਾ ਮਲਕੀਤ ਸਿੰਘ ਕਰਦਾ ਫੈਸਲੇ। ਨਹੀਂ ਇਹ ਰਿਸ਼ਤਾ ਮਿਹਰ ਕਰੇ ਪ੍ਰਮਾਤਮਾ ਸਭ ਲਈ ਦੁਆਵਾਂ ਨੇ। ਇਹ ਨਿਹਾਲ ਸਿੰਘ ਵਾਲੇ ਦੇ ਕੋਲੋਂ ਚੱਲ ਗਿਆ, ਇਹਦਾ ਕਹਿੰਦੇ ਧੂੜਕੋਟ ਪਿੰਡ ਹੈ, ਲਓ ਬਾਲ ਕਹਿੰਦੇ ਨਾਮ ਹੈ, ਬਾਲ ਧੂੜਕੋਟ ਦੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਕਹਿੰਦੇ ਦੂਰੋਂ ਦੂਰੋਂ ਪੁੱਜੇ ਹੋਏ ਆ। ਲਓ ਸਾਹਮਣੇ ਕਹਿੰਦੇ ਸ਼ੋਰ ਆਹ ਕਬਜ਼ਾ ਕੀਤੀ ਆ ਮੁੰਡੇ ਨੇ, ਬਾਲ ਧੂੜਕੋਟੀਆ, ਇਹਨੂੰ ਘੱਟ ਜੱਫੇ।
ਮਹਾਂਪੁਰਸ਼ਾਂ ਨੇ ਬਾਬਾ ਤਰਸੇਮ ਸਿੰਘ ਜੀ ਨੇ ਪੁੱਜਦੇ ਕੀਤੇ ਧੰਨਵਾਦ। ਇਹਦਾ ਕਹਿੰਦੇ ਸੁਆਹ ਵਾਲਾ ਪਿੰਡ ਆ, ਬਿੰਦੂ ਨਾ ਕਬੱਡੀ ਪਾ ਰਿਹਾ ਹਰਪਾਲ ਬਾਈ ਭਾਲੇ ਹੋਣਾ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਵੀਰ ਦਿਲਬਾਗ ਬਾਗੇ ਉਹਨਾਂ ਨੇ, ਸੰਦਰ ਕੈਨੇਡਾ ਹੋਣਾ ਨੇ, ਭਾਈ ਮਾਨ ਸਿੰਘ ਰਾਠੀ ਜੀ ਵੱਡੇ ਪਿਆਰ ਵੱਡੇ ਸਤਿਕਾਰ ਦੇ ਰਹੇ ਆ। ਬਿੰਦੂ ਦੀ ਪਈ ਹੋਈ ਰੇਡ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਹੋਈ ਜਾਂਦੀ ਆ।
ਸਾਹਮਣੇ ਕਹਿੰਦੇ ਯੁਵਰਾਜ ਦੀ ਕਬੱਡੀ ਪੈ ਰਹੀ ਹੈ, ਕੋਟ ਬੁੱਢੇ ਵਾਲਾ ਯੁਵਰਾਜ ਹੈ। ਮੈਂ ਕਹਿੰਦਾ ਫਾਈਨਲ ਨੂੰ ਜਾ ਕੇ ਇੱਕ ਸਟੈਂਡ ਨਾ ਲਵਾ ਲਈਏ, ਜਿਵੇਂ ਢਾਡੀ, ਜਿਵੇਂ ਇੱਕ ਵਿਖਰੀ ਜੱਫੇ। ਲਓ ਸਾਹਮਣੇ ਯੁਵਰਾਜ ਸਿੰਘ, ਗੱਲ ਹੋਰ ਤੇ ਹੋਰ। ਲਓ ਕਹਿੰਦੇ ਰਾਜੂ ਭਾਈ ਢਾਂਗੇ ਵਾਲਾ ਇਸ ਵੇਲੇ ਟਰਾਈ ਕਰਦਾ ਔਰ ਨੰਬਰ ਯੁਵਰਾਜ ਸਿੰਘ ਆਪਣੀ ਟੀਮ ਲਈ ਜੋੜਦਾ ਹੋਇਆ। ਹੱਥ ਕਰਕੇ ਕਹਿੰਦੇ ਕਾਕਾ ਸ਼ਕਰਪੁਰੇ ਵਾਲਾ, ਨਾਲ ਕਿਵੇਂ ਕਹਿੰਦੇ ਨਾਲ ਪੰਮਾ ਨਾਈਰ ਤੇ ਨਾਲ ਫਰੰਦੀਪੁਰੀਆ ਗੋਪੀ ਆਏ। ਗੋਪੀ ਦਾ ਦਿਲ ਕਹਿੰਦੇ ਲੈਂਟਰ ਜਿੱਡਾ ਦਿਲ ਹੈ, ਲੈਂਟਰ ਵਰਗਾ ਦਿਲ ਹੈ। ਬਰੋਬਰ ਤੇ ਰੂਪਾ, ਰੂਪਾ ਤੇ ਰੂਪਾ।
ਸਾਡਾ ਵੀਰ ਇੰਗਲੈਂਡ ਤੋਂ ਬਹੁਤ ਵੱਡੇ ਮਾਣ, ਬਹੁਤ ਵੱਡੇ ਪਿਆਰ ਪੁੱਜਦੇ ਕਰ ਰਿਹਾ। ਕਬੱਡੀ ਸਿਰੇ ਦੀ ਆ ਤੇ ਕਈ ਟੀਮਾਂ ਦੇ ਪਲੇਅਰ ਹੁਣ ਲਾਉਣੇ ਨੇ ਜ਼ੋਰ, ਜਿੱਤ ਵਾਲੇ ਝੰਡੇ ਅਸੀਂ ਗੱਡ ਦੇਣੇ ਆ, ਰਹਿੰਦੇ ਕੰਡੇ ਮਿੱਤਰੋ ਨੇ ਤੇ ਨੰਬਰ ਲਾਡੀ ਸੋਹਰਾ ਦਾ ਮਾਈਕ ਤੇ
ਮੁੰਡੇ ਦੇ ਜਿਹੜੇ ਭਰਾਵਾਂ ਨੇ, ਜਿਹੜੇ ਪਰਿਵਾਰ ਨੇ ਕਹਿੰਦੇ ਜਗਰਾਤੀ ਸਿੰਘ ਜੀ ਨੇ
ਨਿਸ਼ਾਨ ਕੈਨੇਡਾ ਰਹਿੰਦੇ ਆ ਤੇ ਬਾਜ ਰਹਿੰਦਾ ਯੂ ਐਸ ਏ ਦੀ ਧਰਤੀ ਤੇ। ਗੁਰਬੀਰ ਹੋਣੀ, ਬਾਣ ਹੋਣੀ, ਸੱਤੂ ਹੋਣੀ ਵੀਰ ਨੇ ਜਿਨ੍ਹਾਂ ਨੇ ਆਹ ਰੇਡ ਇੱਕ ਹਜ਼ਾਰ ਦੀ ਆਖਿਆ ਏਕਮ ਉਹ ਮੂਹਰੇ ਪਰ ਸਾਹਮਣੇ ਕਾਕਾ ਸ਼ੱਕਰਪੁਰੀਆ।
ਮੇਰੇ ਯਾਰ ਨੇ, ਭਰਾ ਨੇ, ਇਹਨਾਂ ਮੁੰਡਿਆਂ ਨੇ ਕਹਿੰਦੇ ਕਿ ਮੋਟਰਸਾਈਕਲ ਰੰਜੂ ਸਿੰਘ ਜੀ ਨੂੰ ਦਿੱਤਾ ਹੈ। ਕਿੰਨੀ ਸੋਹਣੀ ਸੋਚ ਹੈ, ਇਹ ਵੀ ਇੱਕ ਹਿਸਟਰੀ ਬਣ ਗਈ ਹੈ। ਆਓ ਸਾਹਮਣੇ ਦੇਖੋ ਇਸ ਵੇਲੇ ਰੇਡਾਂ ਪਾਉਂਦੀਆਂ ਜੱਫੇ ਲੱਗਦੇ। ਕਹਿੰਦੇ ਅਗਲੀ ਕਬੱਡੀ ਪਾ ਰਿਹਾ ਉਹਦੇ ਗੁਰਜੰਟੇ ਦੀ ਵੀਰ ਨੇ ਨਾਲ ਬਲਦੇਵ ਦੀ ਗੋਪੀ ਵੀਰ ਹੈ ਸਾਡਾ ਤੇ ਬਾਜ ਕਹਿੰਦੇ ਅਮਰੀਕਾ ਦੇ ਵਿੱਚ ਰਹਿੰਦਾ।
ਹੁਣ ਕਿੰਨੇ ਨੰਬਰ ਹੋ ਗਏ? ਕਿੰਨੇ ਨੰਬਰ? ਬਰੋਬਰ ਆ ਨੰਬਰ ਬਰੋਬਰ ਆ, ਅੱਧਾ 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 ਵੱਧ ਆ।
ਉਧਰ ਕਬੱਡੀ ਤੇ ਬੋਟ ਰਾਣੇ ਨੇ
ਏਕਮ ਚਾਰ ਦੋਨੇ ਵਰਗੇ ਹੇ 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 ਟੱਕਰ, ਹਰਜਨ ਪਾਸੇ, ਹਰਜਨ ਪਾਸੇ ਘੁੰਮਣਗੇ ਸਾਹਮਣੇ, ਪਰ ਨੰਬਰ
ਨੰਬਰ ਰੇਡਰ ਦੇ ਹਿੱਸੇ ਜੁੜ ਗਿਆ ਹੋਇਆ।
ਇਹਦਾ ਤੰਤਰ ਬਾਬਾ ਧੂੜਕੋਟੀ ਆ ਗਿਆ ਮੇਰੇ ਮਿੱਤਰੋ।
ਚਾਰ ਨੇ ਸਾਹਮਣੇ ਤਰਸੇਮ ਸਿੰਘ ਸੋਨੂ ਸਾਡਾ ਵੀਰ ਹੈ, ਨਾਲ ਗੱਲਾਂ ਚੱਲਦੀਆਂ ਮੇਰੇ ਮਿੱਤਰੋ ਅਸਤਰੀਆ ਵਾਲੇ ਸਾਡੇ ਵੀਰ, ਗੱਲਾਂ ਚੱਲਦੀਆਂ ਮੇਰੇ ਮਿੱਤਰੋ ਅਸਤਰੀਆ ਵਾਲੇ ਵੀਰ ਨਾਲ ਟੀਮ ਦੀਆਂ। ਔਰ ਸਾਹਮਣੇ ਇੱਕ ਪਾਸੇ ਅਰਜਨ
ਜੀ ਆਇਆ ਸਾਹਮਣੇ, ਕਹਿੰਦੇ ਬੰਦੂ ਦੀ ਕਬੱਡੀ ਪੈਣ ਲੱਗੀ, ਸੁਭਾਅ ਵਾਲਾ ਪਿੰਡ ਹੈ ਬੰਦੂ ਦਾ। ਅਗਲੀ ਕਬੱਡੀ ਪੈਣ ਦੇ ਲਈ ਤਿਆਰ ਬਰ ਤਿਆਰ ਹੈ ਨੌਜਵਾਨ ਉਧਰ ਮਨਮੋਹਨ ਸਿੰਘ ਜੀ। ਆਪ ਖੇਡੇ ਤੇ ਕਈ ਬੱਚਿਆਂ ਨੂੰ ਖੇਡਣ ਲਾਇਆ, ਉੱਥੇ ਹੈਪੀ ਦੀਆਂ ਯਾਦਾਂ ਨੇ, ਸੁਖਮਨ ਦੀਆਂ ਕਹਿੰਦੇ ਯਾਦਾਂ ਨੇ, ਪਰ ਹੈਪੀ ਵਰਗੇ ਵੱਡੇ ਮੱਲ ਕਹਿੰਦੇ ਸਾਹਮਣੇ, ਸੁਖਮਨ ਵਰਗੇ, ਅਰਸ਼ ਵਰਗੇ, ਹੀਰੇ ਵਰਗੇ। ਆਹ ਚੱਲ ਤੇਰੀ ਲੱਤ ਨੰਬਰ
ਥੋੜਾ ਜਿਹਾ ਬੇਨਤੀ ਹੈ ਫਿਰ ਫਿਰ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕਿਰਪਾ ਕਰਕੇ। ਲੈ ਜਗਰਾਜ ਕਹਿ ਰਹੇ ਆ, ਉਹ ਵੀ ਆਪਾਂ ਦੇ ਦਈਏ। ਯਾਰ ਜੀਵਨ ਦੀ ਕਬੱਡੀ ਹੈ, ਜੀਵਨ ਦੀ ਆ ਕਬੱਡੀ ਇੱਕ ਹਜ਼ਾਰ ਦੀ ਅਮਰੀਕਾ ਵਾਲੇ ਕੈਨੇਡਾ ਵਾਲੇ।
ਅੱਜ ਮੈਨੂੰ ਲੱਗਦਾ ਸਾਰਾ ਹੁਣ ਉਹ ਜੀਵਨ ਉਹ ਜੀਵਨ ਆਹ ਲੋਕ ਬਾਬਾ ਨੇ ਆਹ ਸਾਹਮਣੇ ਕਹਿੰਦੇ ਲਾਡੀ ਦੀ ਕਬੱਡੀ ਪੈ ਰਹੀ ਹੈ। ਆਹ ਨਵੇਂ ਮੁੰਡੇ ਅੱਗੇ ਆਏ ਆ, ਇੱਕ ਲਈ ਤਾੜੀਆਂ ਵੱਜਦੀਆਂ ਨੇ, ਜੀਵਨ ਲਈ ਭੰਗੜੇ ਪਾਉਂਦੇ ਨੇ, ਉਧਰ ਕਹਿੰਦੇ ਲਾਡੀ ਲਾਈਏ ਕਬੱਡੀ ਪਾ ਕੇ ਆਹ ਸਾਹਮਣੇ
ਤੇ ਨਾਲ ਬਲਜੀਤ ਸਾਈਪ੍ਰੈਸ ਉਹ ਵੀ ਮਾਇਆ ਲਾ ਰਹੇ ਆ। ਸਾਡੀ ਬੇਨਤੀ ਹੈ ਬਲਜੀਤ ਸਾਈਪ੍ਰੈਸ ਤੇ ਸਾਡੇ ਸਤਿਕਾਰਯੋਗ ਵੀਰ ਨੇ ਸੈਂਡੀ ਵੀਰ ਹੋਣੀ, ਮੇਰਾ ਖਿਆਲ ਦੋ ਕਿਹਾ ਸੀਗਾ ਤੇ ਉਹ ਮਾਇਆ ਆਪਾਂ ਪੂੰਜੀ ਕਰ ਦਈਏ। ਲਓ ਸਾਹਮਣੇ ਬਿੰਦੂ ਦਾ ਸੋਹਾ ਵਾਲਾ ਪਿੰਡ ਹੈ ਤੇ ਆਹ ਵੀਰ ਜੀ
ਆਹ ਸਾਹਮਣੇ ਫਿਰ ਕਹਿੰਦੇ ਬਿੰਦੂ ਦੀ ਰੇਡ ਪੈ ਰਹੀ ਹੈ, ਸੁੱਖ ਕਹਿੰਦੇ ਭੰਗਾਲੇ ਵਾਲਾ ਪਰ ਨੰਬਰ
ਭੱਜ ਗਿਆ।
ਜਿੱਤੂ ਕੌਣ? ਲੋਕਾਂ ਦੇ ਦਿਲ ਧੱਕ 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 ਕਰ ਰਹੇ ਆ ਵੀ ਜਿੱਤੂ ਕੌਣ? ਹੋਰ ਦੀ ਧਰਤੀ ਪੱਡਾ ਮੇਲਾ ਚੱਲਦਾ। ਉਧਰ ਗੋਪੀ ਸਾਡਾ ਬਹੁਤ ਬੜਾ ਵੀਰ ਹੈ, ਮਿੱਤਰ ਹੈ, ਜਿਹੜੇ ਕਹਿੰਦੇ ਭਰਾ ਕਬੱਡੀ ਕਰਕੇ ਮਿਲੇ ਨੇ। ਇਹ ਸਾਹਮਣੇ ਇਹ ਕਬੱਡੀ ਕਬੱਡੀ ਲੇਕਿਨ ਕਹਿੰਦੇ ਇੱਕ ਤਗੜਾ ਨੰਬਰ
ਦੀ ਧਰਤੀ ਦਾ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਉਹ ਜਨਮ ਦੇਣ ਵਾਲੀ ਧਰਤੀ, ਜਿਸ ਹਸਤੀ ਨੇ ਤਿੰਨ ਸੌ ਪੈਂਹਠ ਸਥਾਨਾਂ ਨੂੰ ਜਨਮ ਦਿੱਤਾ ਹੈ। ਲਓ ਸਾਹਮਣੇ ਨੌਜਵਾਨ ਦੁੱਲਾ ਤੇ ਕਾਕਾ ਸ਼ੱਕਰਪੁਰੀਆ, ਇਹ ਲਓ ਜੱਫਾ ਕਿ ਨਹੀਂ ਕਰੂ ਕਮਾਲ। ਬਾਬੇ ਸੁਰ ਸਿੰਘ ਜੀ ਦਾ ਲਾਡਲਾ ਸ਼ਾਗਿਰਦ ਦੁੱਲਾ ਗੱਗੂ ਗੁਫੇ ਵਾਲਾ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ।
ਹਾਂ ਸਾਹਮਣੇ ਕਹਿੰਦੇ ਪਿਆਰ ਆਇਆ ਹੁਣ ਤੇ ਹੂਟਰ ਵਾਲਾ, ਹੂਟਰ ਵਾਲਾ ਮਾਈਕ ਥੋੜਾ ਜਿਹਾ, ਹੂਟਰ ਕਿੱਥੇ ਹੈ? ਆਵਾਜ਼ ਵਧਾ ਲਾਂਗੇ, ਉਨੀ ਕੀ ਹੋ ਗਈ, ਆਪਾਂ ਨੂੰ ਬੜਾ ਵਧਾਉਣਗੇ ਫਿਰ।
ਇਹਨੂੰ ਵਧਾ, ਰੇਡ ਪੈ ਗਈ ਰਾਣੇ ਆ ਹੋਰ।
ਆਓ ਬਾਲਮ ਧੂੜ ਕੋਟੀਆਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਲਓ ਸਾਹਮਣੇ ਗੁਰਨਾਮ ਸਿੰਘ ਗਾਮੇ ਦਾ ਸੁਪੁੱਤਰ ਚਾਰ ਜਾਫੀਆਂ ਉੱਪਰ ਧਾਵਾ ਬੋਲਿਆ। ਪਿਤਾ ਨੇ ਪੰਜਾਬੀ ਸੰਗੀਤਕ ਦੀ ਦੁਨੀਆ ਵਿੱਚ ਉੱਚਾ ਰੁਤਬਾ ਹਾਸਲ ਕੀਤਾ ਹੈ, ਪਰ ਸਾਹਮਣੇ ਨੌਜਵਾਨ ਰਾਜੂ ਭਾਊ। ਪੈਸੇ ਵੀ ਦੇ ਦਈਏ, ਇਹ ਪੈਸੇ ਕਾਊਂਟਰ ਪੇਮੈਂਟ।
ਆਓ ਸਾਹਮਣੇ ਕਹਿੰਦੇ ਵੀ ਨਾਲ ਦੀ ਨਾਲ ਲਓ ਜੀਵਨ ਵੀ ਕਹਿੰਦੇ ਕਬੱਡੀ ਪਾ ਰਹੀ ਹੈ। ਇਹ ਫਰੰਦੀਪੁਰੀਆ, ਉਹ ਕਹਿੰਦੇ ਵੀ ਫਰੰਦੀਪੁਰੀਆ ਹੁਣ ਤੋਂ ਲੈ ਕੇ ਕੋਈ ਜੱਫਾ ਲਾਵੇ ਤਾਰ ਵੀ ਵੀਰ ਨੇ ਨਾਲ ਕਹਿੰਦੇ ਵੀ ਸਾਡਾ ਛੋਟਾ ਮੋਹਣਪੁਰਾ ਨਿਸ਼ਾਨ ਕਿਲੇ ਦਾ ਤੇ ਨਾਲ ਬਾਜ ਅਮਰੀਕਾ। ਆਓ ਸਾਡਾ ਗੋਪੀ।
ਸਾਹਮਣੇ ਕਹਿੰਦੇ ਜਗਰਾਜ ਕਬੱਡੀ ਪਾ ਰਿਹਾ ਹੈ। ਸਾਹਮਣੇ ਬਾਬਾ ਤਰਸੇਮ ਸਿੰਘ ਜੀ, ਤੁਹਾਡੀ ਮਿਸ਼ਰੀ ਅੱਜ ਕੰਮ ਕੁਝ ਹੋਰ ਤੋਂ ਹੋਰ ਕਰ ਚੱਲੀ। ਇਹ ਬੱਲੇ ਬੱਲੇ, ਆਹ ਬੱਲੇ ਬੱਲੇ, ਨੰਬਰ ਕਹਿੰਦੇ ਜਗਰਾਜ
ਵਾਲੇ ਪਾਸੇ ਕਬੱਡੀ ਵਾਲੇ ਪਾਸੇ, ਕਬੱਡੀ ਵਾਲੇ ਪਾਸੇ, ਕਬੱਡੀ ਵਾਲੇ ਪਾਸੇ।
ਦੋ ਦੋ ਕਬੱਡੀਆਂ ਦਾ ਇਸ਼ਾਰਾ ਹੋ ਗਿਆ। ਲਓ ਤੇ ਇਧਰਲੇ ਪਾਸੇ ਦੇਖੋ ਜੀ, ਬਿੰਦੂ ਸਵਾਹ ਵਾਲੇ ਦਾ ਕਬੱਡੀ ਪਾਉਣ ਦੇ ਲਈ ਮੈਦਾਨ 'ਚ ਹੋਲੇ ਪਿੰਕਪਾਲ ਚਾਲ ਜੀ। ਹੁਣ ਦੱਸੋ ਮਾੜਾ ਜਿਹਾ। ਹਾਂ, ਦੋ ਇਧਰੋਂ ਪੈਣੀਆਂ ਤੇ ਇੱਕ ਉਧਰੋਂ ਪੈਣੀ ਆ, ਦੋ ਇੱਧਰੋਂ ਇੱਕ ਉਧਰੋਂ।
ਨੰਬਰ ਰੇਡਰ ਦੇ ਸੇ ਆਪਣੀਆਂ ਗੀਤਾਂ ਵਾਪਸ ਲੈ ਲਓ। ਨੰਬਰ ਇੱਕ ਇੱਕ ਰੇਡ ਰਹਿ ਗਈ ਆ, ਇੱਕ ਇੱਕ ਰੇਡ ਰਹਿ ਗਈ। ਸਰਬਜੀਤ ਸਿੰਘ ਦੇਖ ਲਿਆ ਸਵਾਲ ਵੱਖਰਾ, ਫੇਰ ਕਰੋ ਪਰਮਾਤਮਾ ਸਾਰਾ ਨਗਰ ਜਿਹੜਾ ਉਹ ਵਧਾਈ ਦਾ ਪਾਤਰ ਹੈ। ਸਿੱਧਾ ਸਾਡਾ ਵੱਡਾ ਵੀਰ ਸਰਬਜੀਤ ਸਿੰਘ ਜੀ ਰੇਡਰ ਕਹਿੰਦੇ ਰੇਡ ਪਾ ਰਹੀ ਹੈ। ਚਾਰੋਂ ਪਿਆਰ ਨਾਲ ਪਿਆਰ ਕਬੱਡੀ ਦੇ ਖੇਡ ਓਏ ਅੱਗ ਦੇ ਦੋਵੇਂ ਦੀ ਇੱਕ ਰਹਿ ਗਈ ਹੈ।
ਸਰਦਾਰ ਸਰਬਜੀਤ ਸਿੰਘ ਜੀ ਦੇ ਨਾਲ ਜਿਹੜੇ ਸਰਤਾਰ ਬਾਈ ਭਾਲੇ ਸੁਣੇ ਧੰਨਵਾਦ।
ਹਾਂਜੀ, ਬਹੁਤ ਵਧੀਆ ਚੋਟੀ ਦਾ ਮੈਚ ਹੋਇਆ, ਸਿਰੇ ਦਾ ਮੈਚ ਸੀ ਅਤੇ ਅੱਧੇ ਨੰਬਰ 'ਤੇ ਜਿੱਤ ਹਾਰ ਹੋਈ ਆ। ਜਿਹੜੀ ਟੀਮ ਹੈ ਡੀ ਪੀ ਤੋਤਾ ਸਿੰਘ ਵਾਲੇ ਦੀ, ਉਹ ਅੱਧੇ ਨੰਬਰ 'ਤੇ ਜਿੱਤ ਪ੍ਰਾਪਤ ਕੀਤੀ ਹੈ। ਅਤੇ ਇਹ ਆਪਣੇ ਵੀਰ ਨੇ ਤਰਸੇਮ ਸਿੰਘ ਸੋਨਾ ਯੂਕੇ, ਜਿਨ੍ਹਾਂ ਟੀਮਾਂ ਦਾ ਪਹਿਲਾ ਇਨਾਮ ਅਤੇ ਦੂਜਾ ਇਨਾਮ ਦਿੱਤਾ ਜਾਵੇਗਾ। ਅਤੇ ਬਹੁਤ ਵਧੀਆ ਆਪਣਾ ਵੀਰ ਸੋਨਾ ਯੂਕੇ ਮੋਹਨਪੁਰ ਐਨ ਆਰ।